ਹਾਂਜੀ, ਸਤਿ ਸ਼੍ਰੀ ਅਕਾਲ ਸਾਰੀ ਫੇਸਬੁੱਕ ਫੈਮਿਲੀ ਨੂੰ। ਦੋਸਤੋ, ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਖਾਸ ਟਿਪ ਲੈ ਕੇ ਆਇਆ ਜਿਸ ਨਾਲ ਤੁਹਾਡੇ ਮਹਿੰਗੇ ਤੋਂ ਮਹਿੰਗੇ ਕੱਪੜੇ ਜਿਹੜੇ ਆ ਬਚ ਸਕਦੇ ਆ। ਦੋਸਤੋ, ਜੇ ਤੁਹਾਡੇ ਵੀ ਕੱਪੜਿਆਂ ਦੇ ਉੱਤੇ ਤੇਲ ਤੇ ਜਾਂ ਫਿਰ ਘਿਓ ਦੇ ਦਾਗ ਪੈ ਗਏ ਨੇ, ਜਾਂ ਫਿਰ ਉੱਪਰ ਡੁੱਲ੍ਹ ਗਿਆ ਤੁਹਾਡਾ ਤੇਲ ਜਾਂ ਘਿਓ ਤੁਹਾਡੇ ਕੋਈ ਮਹਿੰਗੇ ਕੱਪੜੇ ਦੇ ਉੱਤੇ ਜਾਂ ਫਿਰ ਸੂਟ ਦੇ ਉੱਤੇ, ਹੈ ਨਾ, ਤਾਂ ਤੁਸੀਂ ਉਸ ਨੂੰ ਕਿਵੇਂ ਹਟਾ ਸਕਦੇ ਹੋ ਮਿੰਟਾਂ ਸਕਿੰਟਾਂ ਦੇ ਵਿੱਚ, ਉਹੀ ਚੀਜ਼ ਨੂੰ ਅੱਜ ਮੈਂ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਦਿਖਾਵਾਂਗਾ। ਦੋਸਤੋ, ਤੁਹਾਨੂੰ ਕੋਈ ਵੀ ਚੀਜ਼ ਜਿਹੜੀ ਆ ਬਾਜ਼ਾਰੋਂ ਲੈ ਕੇ ਆਉਣ ਦੀ ਲੋੜ ਨਹੀਂ ਆ, ਕੋਈ ਮਹਿੰਗੇ ਪ੍ਰੋਡਕਟ ਜਾਂ ਫਿਰ ਕੋਈ ਮਹਿੰਗਾ ਲਿਕੁਇਡ ਜਿਸ ਨਾਲ ਤੁਸੀਂ ਆਪਣੇ ਕੱਪੜੇ ਨੂੰ ਧੋ ਸਕਦੇ ਹੋ। ਤੁਹਾਨੂੰ ਕੋਈ ਵੀ ਇੱਦਾਂ ਦੀ ਚੀਜ਼ ਦੀ ਲੋੜ ਨਹੀਂ ਹੈ, ਸਿਰਫ ਦੋ ਤਿੰਨ ਚੀਜ਼ਾਂ ਜਿਹੜੀਆਂ ਕਿ ਤੁਸੀਂ ਆਪਣੇ ਘਰੋਂ ਹੀ ਲੈਣੀਆਂ ਅਤੇ ਉਸ ਨਾਲ ਹੀ ਤੁਸੀਂ ਆਪਣੇ ਮਹਿੰਗੇ ਤੋਂ ਮਹਿੰਗਾ ਜਿਹੜਾ ਕੱਪੜਾ ਹੈ ਜਾਂ ਆਪਣੀਆਂ ਸ਼ਰਟਸ, ਪੈਂਟਾਂ, ਹੈ ਨਾ, ਕੁਛ ਵੀ ਜਿਹਦੇ ਉੱਤੇ ਤੁਹਾਡਾ ਦਾਗ ਲੱਗਾ ਤੇਲ ਦਾ ਜਾਂ ਫਿਰ ਘਿਓ ਦਾ, ਤੁਸੀਂ ਉਹ ਟ੍ਰਿਕ ਅਪਣਾ ਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਤੁਸੀਂ ਉਸ ਦਾਗ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਸਾਫ਼ ਕਰ ਸਕਦੇ। ਅਤੇ ਆਜੋ ਦੋਸਤੋ, ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਟਿਪ ਦੇ ਨਾਲ ਅਤੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਜਿਹੜਾ ਪ੍ਰੋਸੈਸ ਕਿਵੇਂ ਤੁਸੀਂ ਕਰਨਾ ਹੈ। ਦੋਸਤੋ, ਇਹ ਜਿਹੜਾ ਹੈਗਾ ਪਾਊਡਰ, ਪਾਊਡਰ ਹਰ ਕਿਸੇ ਦੇ ਘਰ ਹੁੰਦਾ ਅਤੇ ਇੱਕ ਆਪਣੀ ਚਾਹੀਦੀ ਆ ਪ੍ਰੈਸ, ਠੀਕ ਹੈ ਨਾ। ਇਹ ਦੋ ਚੀਜ਼ਾਂ ਤਾਂ ਹਰ ਕਿਸੇ ਦੇ ਘਰ ਹੁੰਦੀਆਂ ਅਤੇ ਇਹਦੀ ਮਦਦ ਦੇ ਨਾਲ ਆਪਾਂ ਜਿਹੜਾ ਆਪਣਾ ਸ਼ਰਟ ਦਾ ਜਾਂ ਸੂਟ ਦਾ ਦਾਗ ਆ ਬਹੁਤ ਜਲਦੀ ਮਿਟਾ ਸਕਦੇ ਹਾਂ। ਸੋ ਦੋਸਤੋ, ਆਇਓ ਤੁਹਾਨੂੰ ਲੈ ਕੇ ਚੱਲਦੇ ਹਾਂ ਕਿ ਕਿਸ ਤਰ੍ਹਾਂ। ਇਹ ਦੇਖੋ ਵੀ ਦੋਸਤੋ, ਇਹ ਜਿਵੇਂ ਕਿ ਮੇਰੀ ਇੱਕ ਸ਼ਰਟ ਹੈ, ਬਹੁਤ ਹੀ ਨਵੀਂ ਹੈ ਅਤੇ ਇਸ ਦੇ ਉੱਤੇ ਆਪਾਂ ਲਾਵਾਂਗੇ ਹੁਣ ਤੇਲ ਦਾ ਦਾਗ, ਠੀਕ ਹੈ। ਦੋਸਤੋ, ਇਹ ਮੰਨ ਲਓ ਕਿ ਆਪਣਾ ਲੱਗ ਗਿਆ, ਆਪਾਂ ਇਹਦੇ 'ਤੇ ਆਇਲ ਪਾ ਤਾ, ਹੈ ਨਾ, ਅਤੇ ਇਹ ਲੱਗ ਗਿਆ ਆਪਣਾ ਤੇਲ ਦਾ ਦਾਗ। ਇਹ ਦੇਖੋ ਦੋਸਤੋ, ਮੰਨ ਲਓ ਤੁਹਾਡੇ ਆਇਲ ਆ ਜਾਂ ਫਿਰ ਘਿਓ ਆ, ਹੈ ਨਾ, ਕੁਛ ਵੀ ਆ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਪਾਵਾਂਗੇ ਜਿੱਥੇ ਆਪਣੇ ਹੋਏਗਾ ਉੱਥੇ ਆਪਾਂ ਬਹੁਤ ਸਾਰਾ ਪਾਊਡਰ ਪਾ ਦੇਣਾ ਕਿ ਜਿਹੜਾ ਉਹ ਪੂਰੀ ਚੀਜ਼ ਆ ਉਸ ਦੇ ਨਾਲ ਕਵਰ ਹੋ ਜਾਵੇ, ਠੀਕ ਹੈ ਨਾ। ਜਦੋਂ ਇੱਕ ਵਾਰ ਪਾਊਡਰ ਪੈ ਗਿਆ, ਕਿਉਂਕਿ ਪਾਊਡਰ ਹੁੰਦਾ ਬਿਲਕੁਲ ਬਰੀਕ ਅਤੇ ਇਹ ਸਾਰੀ ਚੀਜ਼ ਨੂੰ ਜਿਹੜਾ ਵਾ ਸੋਖ ਲੈਂਦਾ ਆ। ਹਾਂਜੀ ਦੋਸਤੋ, ਜਦੋਂ ਤੁਸੀਂ ਆਪਣੇ ਕੱਪੜੇ ਦੇ ਉੱਤੇ ਜਿਹੜਾ ਪਾਊਡਰ ਪਾ ਦਿੱਤਾ, ਕੋਈ ਇਹਦਾ ਚੱਕਰ ਨਹੀਂ ਹੈ ਕਿ ਤੁਸੀਂ ਕਿਹੜਾ ਪਾਊਡਰ ਯੂਜ਼ ਕਰਦੇ ਹੋ ਕਿਹੜਾ ਨਹੀਂ, ਜਿਹੜਾ ਵੀ ਪਾਊਡਰ ਤੁਹਾਡੇ ਘਰ ਦੇ ਵਿੱਚ ਹੈਗਾ, ਹੈ ਨਾ, ਜਿਹੜਾ ਤੁਸੀਂ ਗਰਮੀਆਂ ਦੇ ਵਿੱਚ ਆਪਣੀ ਬਾਡੀ ਦੇ ਉੱਤੇ ਪਾਉਂਦੇ ਹੋ, ਤੁਸੀਂ ਉਹ ਪਾਊਡਰ ਉਸ ਜਗ੍ਹਾ ਦੇ ਉੱਤੇ ਪਾ ਦੇਣਾ ਅਤੇ ਉਸ ਜਗ੍ਹਾ ਨੂੰ ਸਾਰਾ ਕਵਰ ਕਰ ਦੇਣਾ। ਜਦੋਂ ਤੁਹਾਡਾ ਉਹ ਚੀਜ਼ ਨੂੰ ਕਵਰ ਹੋ ਗਿਆ, ਤੁਸੀਂ ਲੈਣਾ ਇੱਕ ਕਾਟਨ ਦਾ ਕੱਪੜਾ ਜਾਂ ਰੁਮਾਲ, ਠੀਕ ਹੈ ਨਾ, ਜਿਹੜਾ ਆਪਾਂ ਰੁਮਾਲ ਵਰਤਦੇ ਹਾਂ, ਉਹ ਕਾਟਨ ਦਾ ਲੈਣਾ ਅਤੇ ਉਹ ਉਹਦੇ ਉੱਪਰ ਰੱਖਣਾ ਅਤੇ ਫਿਰ ਆਪਾਂ ਜਿਹੜੀ ਬਿਲਕੁਲ ਹੋਟ ਪ੍ਰੈਸ ਹੋਊਗੀ, ਹੈ ਨਾ, ਜਿਹੜੀ ਆਪਾਂ ਗਰਮ ਕਰਕੇ ਪ੍ਰੈਸ, ਉਹ ਉਹਦੇ ਉੱਤੇ ਮਾਰਾਂਗੇ। ਆਜੋ ਮੈਂ ਤੁਹਾਨੂੰ ਦਿਖਾਉਂਦਾ। ਪਾਊਡਰ ਪਾਏ ਨੂੰ ਆਪਾਂ ਨੂੰ 2-3 ਮਿੰਟ ਹੋ ਚੁੱਕੇ ਆ ਅਤੇ ਆਪਾਂ ਇਹਦੇ ਉੱਤੇ ਰੱਖਾਂਗੇ ਇੱਕ ਕੱਪੜਾ, ਠੀਕ ਹੈ ਨਾ। ਇਹ ਕਾਟਨ ਦਾ ਆਪਾਂ ਕੱਪੜਾ ਰੱਖ ਦਿੱਤਾ। ਫਿਰ ਆਪਾਂ ਲੈਣੀ ਆ ਪ੍ਰੈਸ। ਪ੍ਰੈਸ ਹੁਣ ਪੂਰੀ ਗਰਮ ਹੋ ਚੁੱਕੀ ਆ ਅਤੇ ਪ੍ਰੈਸ ਨੂੰ ਆਪਾਂ ਇਹਦੇ ਉੱਤੇ ਉੱਤੇ ਮਾਰਨਾ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਮੈਂ ਪ੍ਰੈਸ ਥੋੜ੍ਹੀ ਜਿਹੀ ਅਜੇ ਉੱਪਰਲੇ ਪਾਸੇ ਮਾਰੀ ਹੈ ਤੇ ਉੱਪਰ ਪੀਲਾ ਪੀਲਾ ਹੋ ਚੁੱਕਾ ਸਾਰਾ ਜਿਹੜਾ ਮੇਰਾ ਹੈਂਕੀ ਸੀ, ਰੁਮਾਲ ਸੀ, ਤੇ ਉਹ ਜਿਹੜਾ ਤੇਲ ਹੈ ਉੱਪਰ ਆ ਚੁੱਕਾ ਹੈ। ਹਾਂਜੀ ਬਈ, ਹੁਣ ਇਹ ਦੇਖੋ, ਇਹ ਜਿਹੜਾ ਇੱਕ ਸਾਈਡ ਤੋਂ ਪੂਰਾ ਜਿਹੜਾ ਰੁਮਾਲ ਹੈ ਆਪਣਾ ਯੈਲੋ ਯੈਲੋ ਹੋ ਚੁੱਕਾ ਅਤੇ ਬਾਅਦ ਵਿੱਚ ਆਪਾਂ ਇਹਨੂੰ ਦੂਸਰੀ ਸਾਈਡ ਕਰ ਲਵਾਂਗੇ ਅਤੇ ਜੇ ਲੋੜ ਪਈ ਤਾਂ ਥੋੜ੍ਹਾ ਜਿਹਾ ਪਾਊਡਰ ਆਪਾਂ ਹੋਰ ਪਾ ਦੇਵਾਂਗੇ, ਠੀਕ ਹੈ। ਜਾਂ ਫਿਰ ਰੁਮਾਲ ਰੱਖ ਕੇ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਉੱਪਰ ਜਿਹੜਾ ਮਾਰਨਾ ਹੈ। ਦੋਸਤੋ, ਆਪਾਂ ਪੂਰੀ ਤਰ੍ਹਾਂ ਗਰਮ ਜਿਹੜੀ ਪ੍ਰੈਸ ਸੀ ਉਹ ਮਾਰ ਚੁੱਕੇ ਹਾਂ, ਉੱਪਰ ਕਾਟਨ ਦਾ ਕੱਪੜਾ ਰੱਖ ਕੇ, ਕਾਟਨ ਦਾ ਜਿਹੜਾ ਰੁਮਾਲ ਸੀ ਉਹ ਰੱਖ ਕੇ। ਇਸ ਦਾ ਕੋਈ ਚੱਕਰ ਨਹੀਂ ਹੈ ਕਿ ਤੁਸੀਂ ਕਿਹੜਾ ਕੱਪੜਾ ਆ, ਚਾਹੇ ਉਹ ਨਾਇਲਨ ਹੈ, ਚਾਹੇ ਉਹ ਮਸਲੀਨ ਹੈ, ਜਾਂ ਫਿਰ ਸਿਲਕ ਦੇ ਸੂਟ ਹੈ ਜਾਂ ਕਾਟਨ ਹੈ, ਹੈ ਨਾ। ਤੁਸੀਂ ਕੋਈ ਵੀ ਕੱਪੜੇ ਤੋਂ ਜਿਹੜਾ ਘਿਓ ਦਾ ਅਤੇ ਤੇਲ ਦਾ ਜਿਹੜਾ ਦਾਗ ਹੈ ਤੁਸੀਂ ਲਾਹ ਸਕਦੇ ਹੋ। ਫਿਰ ਤੁਸੀਂ ਲੈਣਾ ਇੱਕ ਟੂਥਬਰੱਸ਼ ਅਤੇ ਟੂਥਬਰੱਸ਼ ਦੇ ਨਾਲ ਜਿਹੜਾ ਆਪਣਾ ਸਾਰਾ ਪਾਊਡਰ ਜਿਹੜਾ ਕੱਢ ਦੇਣਾ। ਦੋਸਤੋ, ਇਹ ਦੇਖੋ ਹੁਣ ਕਿਸ ਹੱਦ ਤੱਕ ਜਿਹੜਾ ਆਪਣਾ ਦਾਗ ਸੀ ਉਹ ਪੂਰਾ ਲਹਿ ਚੁੱਕਾ ਹੈ ਇੱਥੇ। ਇਸ ਨੂੰ ਜਦੋਂ ਆਪਾਂ ਧੋ ਲਵਾਂਗੇ ਤਾਂ ਇਹਦੇ ਵਿੱਚੋਂ ਪਾਊਡਰ ਜਿਹੜਾ ਨਿਕਲ ਜਾਏਗਾ। ਮੈਂ ਸ਼ਰਟ ਨੂੰ ਕਾਰਾ ਨਹੀਂ ਕੀਤਾ ਸੀ, ਇਸ ਕਰਕੇ ਇਹਦੇ ਥੱਲੇ ਵੀ ਦਾਗ ਲੱਗ ਚੁੱਕਾ ਅਤੇ ਆਪਾਂ ਇਸ ਨੂੰ ਵੀ ਚੰਗੀ ਤਰ੍ਹਾਂ ਜਿਹੜਾ ਉਹੀ ਪ੍ਰੋਸੈਸ ਦੇ ਨਾਲ ਪੂਰਾ ਕਵਰ ਕਰਕੇ ਪਾਊਡਰ ਦੇ ਨਾਲ। ਦੋਸਤੋ, ਹੁਣ ਆਪਾਂ ਇਹਨੂੰ ਦੇਵਾਂਗੇ ਝਾੜ। ਦੋਸਤੋ, ਹੁਣ ਮੈਂ ਤੁਹਾਨੂੰ ਦਿਖਾਉਣਾ ਕਿ ਜਿਹੜੀ ਸ਼ਰਟ 'ਤੇ ਆਪਾਂ ਆਇਲ ਪਾਇਆ ਸੀ ਅਤੇ ਬਾਅਦ 'ਚ ਆਪਾਂ ਉਹਨੂੰ ਸਾਫ਼ ਕੀਤਾ, ਉਹਦਾ ਰਿਜ਼ਲਟ ਕੀ ਨਿਕਲਿਆ। ਇਹਦਾ ਰਿਜ਼ਲਟ ਬਹੁਤ ਹੀ ਵਧੀਆ ਨਿਕਲਿਆ। ਇਹ ਦੇਖੋ ਦੋਸਤੋ, ਜਿਹੜੀ ਬੈਕ ਸਾਈਡ ਦੇ ਉੱਤੇ ਆਪਾਂ ਕਾਰੀ ਨਹੀਂ ਸੀ ਕੀਤੀ ਹੈ ਨਾ ਸ਼ਰਟ, ਇਹ ਦੇਖੋ ਦੋਸਤੋ, ਇਸ ਸਾਈਡ ਦੇ ਉੱਤੇ ਹੈਗਾ ਸੀ, ਬੈਕ ਸਾਈਡ 'ਤੇ ਇਹਦਾ ਬਿਲਕੁਲ ਜਿਹੜਾ ਸਾਫ਼ ਹੋ ਚੁੱਕਾ ਹੈ, ਕੋਈ ਵੀ ਇਹਦੇ 'ਤੇ ਹੁਣ ਦਾਗ ਨਹੀਂ ਆਪਾਂ ਨੂੰ ਦਿਸ ਰਿਹਾ, ਠੀਕ ਹੈ ਨਾ। ਤੇ ਦੋਸਤੋ, ਜਿਹੜਾ ਅਗਲੇ ਪਾਸੇ ਦਾਗ ਆਪਾਂ ਲਾਇਆ ਸੀ ਹੈ ਨਾ ਆਇਲ ਦਾ, ਉਹ ਵੀ ਬਿਲਕੁਲ ਕਲੀਨ ਜਿਹੜਾ ਵਾ ਹੋ ਚੁੱਕਾ ਹੈ। ਇਹ ਦੇਖੋ, ਇਹ ਬਿਲਕੁਲ ਜਿਹੜਾ ਨਾ ਮਾਤਰ ਜਿਹੜਾ ਆਪਾਂ ਕਹਿ ਸਕਦੇ ਹਾਂ ਉਹ ਵਾਲਾ ਆਇਲ ਰਹਿ ਚੁੱਕਾ। ਇਹ ਜਦੋਂ ਆਪਾਂ ਇੱਕ ਵਾਰੀ ਸ਼ਰਟ ਵਾਸ਼ ਕਰਾਂਗੇ ਉਹਦੇ ਨਾਲ ਇਹ ਨਿਕਲ ਜਾਣਾ, ਕੋਈ ਇਹਦਾ ਚੱਕਰ ਨਹੀਂ ਵੱਡਾ। ਸੋ ਦੋਸਤੋ, ਤੁਹਾਨੂੰ ਇਹ ਵਾਲੀ ਟਿਪ ਜਿਹੜੀ ਹੈ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਟਿਪ ਵਧੀਆ ਲੱਗੀ ਤਾਂ ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਇਹਦਾ ਰਿਜ਼ਲਟ ਜਿਹੜਾ ਬਹੁਤ ਵਧੀਆ ਆਉਂਦਾ। ਅਤੇ ਦੋਸਤੋ, ਜੇ ਤੁਹਾਨੂੰ ਇਹ ਟਿਪ ਵਧੀਆ ਲੱਗੀ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਇੱਦਾਂ ਦੀਆਂ ਹੋਰ ਟਿਪਸ ਦੇਖਣ ਲਈ ਆਪਣੇ ਪੇਜ ਨੂੰ ਕਰ ਲਓ ਫੋਲੋ ਅਤੇ ਹੋਰਾਂ ਤੋਂ ਵੀ ਕਰਵਾਓ। ਧੰਨਵਾਦ।